ਲੋ ਵੀ ਮਿੱਤਰੋ, ਅੱਜ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹ ਗਿਆ ਨਵਾਂ ਦਿਨ ਤੇ ਤੁਹਾਡਾ ਸਵਾਗਤ ਹੈ ਅੱਜ ਦੇ Bhoru Vlogz ਵਿੱਚ। ਤੇ ਛਾਂ ਚੜੇ ਨੂੰ ਦੋ ਦਿਨ ਹੋ ਗਏ ਆ ਤੇ ਮੰਮਾ ਦੁੱਧ ਬਣਾਈ ਜਾਂਦੇ, ਥੋੜੇ ਚਿਰ ਚ ਇੱਥੇ ਆ ਜਾਊਗਾ ਦੁੱਧ ਟੇਬਲ ਤੇ, ਠੀਕ ਆ। ਤੇ ਹੁਣ ਵਾਹਿਗੁਰੂ ਦਾ ਨਾਮ ਲੈ ਕੇ ਕਰਦੇ ਆ vlog ਸ਼ੁਰੂ। ਤੁਹਾਨੂੰ ਵੀ ਮਿੱਤਰੋ ਰੀਓ ਦਿਖਾਉਂਦੇ ਆ। ਰਾਤ ਚੰਗਾ ਪਿਆ ਸੀਗਾ, ਸਿਉਂ ਕੇ ਸੋਹਣਾ ਬੜਾ ਲੱਗਦਾ, ਜਿਵੇਂ ਕਾਰਟੂਨ ਚ ਕੁੱਤੇ ਹੁੰਦੇ ਉਵੇਂ ਲੱਗਦਾ। ਚਲੋ ਦਿਖਾਉਂਦੇ ਆ ਆਪਾਂ। ਆ ਗਿਆ ਜੀ, ਲੱਗਦਾ ਨਾ ਜਿਵੇਂ ਕਾਰਟੂਨ ਚ ਕੁੱਤਾ ਹੁੰਦਾ। ਪੂਛ ਦੇਖੋ ਤੁਸੀਂ, ਮੈਂ ਕਹਿੰਦਾ ਪੂਛ ਕਿਵੇਂ ਉੱਤੇ ਫੁੱਲ ਵਰਗੀ ਪੂਛ ਹੈ ਇਹਦੀ। ਝੱਗਾ ਦੇਖੋ ਕਿੰਨਾ ਸੋਹਣਾ ਲੱਗਦਾ। ਇਹ ਜੇ ਕੁੱਤੇ ਬਾਈ ਕਦੇ ਕਦੇ ਸੋਹਣੇ ਬਹੁਤ ਲੱਗਦੇ ਆ ਤੇ ਗੰਦ ਵੀ ਬਹੁਤ ਪਾਉਂਦੇ ਆ। ਦੇਖੋ ਮੂੰਗਫਲੀ ਚੱਕ ਕੇ ਭੱਜ ਗਿਆ। ਰੀਓ ਵੇਖੋ ਮੂੰਗਫਲੀਆਂ ਪਾ ਦਿੱਤੀਆਂ ਰੀਓ ਨੂੰ, ਰੀਓ ਖਾਈ ਜਾਂਦਾ, ਰੋਟੀ ਨਹੀਂ ਖਾਂਦਾ, ਮੂੰਗਫਲੀ ਖਾਂਦਾ ਵੀ। ਲੋ ਵੀ ਮਿੱਤਰੋ, ਦਾਦੀ ਜੀ ਗਏ ਹੋਏ ਸੀਗੇ ਬਾਜ਼ਾਰ ਤੇ ਦਾਦੀ ਜੀ ਲੈ ਕੇ ਆਏ ਭੂਆ ਜੀ ਦੀ ਲੋਹੜੀ ਗੁੜ ਵਾਲੀਆਂ ਪਿੰਨੀਆਂ। ਤੇ ਹੁਣ ਤੁਹਾਨੂੰ ਕੋਲੋਂ ਦਿਖਾਉਂਦੇ ਆ, ਠੀਕ ਆ। ਦੇਖੋ ਤੁਸੀਂ ਖਾਂਦੀਆਂ ਪਿੰਨੀਆਂ ਤੇ ਤੁਹਾਡੇ ਘਰੇ ਬਣਦੀਆਂ? ਦੇਖੋ ਤੁਸੀਂ ਕੋਲੋਂ ਦੇਖੋ, ਦੇਖੋ ਮਤਲਬ ਪਿੰਨੀਆਂ, ਠੀਕ ਹੈ। ਨਾਲੇ ਕਮੈਂਟ ਵੀ ਕਰੋ ਜੇ ਤੁਹਾਡੇ ਘਰੇ ਬਣਦੀਆਂ ਤਾਂ, ਜਾਂ ਤੁਸੀਂ ਬਾਜ਼ਾਰੋਂ ਲੈ ਕੇ ਆਉਂਦੇ ਆ। ਦੇਖੋ ਕਹਿੰਦੇ। ਚਲੋ ਫੇਰ ਮੈਂ ਤੁਹਾਨੂੰ ਦਾਦੀ ਜੀ ਨੂੰ ਪੁੱਛਦੇ ਆ ਕਿੱਥੋਂ ਲੈ ਕੇ ਆਏ ਪਿੰਨੀ। ਦਾਦੀ ਜੀ ਕਿੱਥੋਂ ਲੈ ਕੇ ਆਏ ਪਿੰਨੀਆਂ?
ਮੈਂ ਬ- ਬਾਜ਼ਾਰ ਗਈ ਸੁਬਾਹ ਸੁਬਾਹ ਪੁੱਤ, ਤੇ ਸੁਬਾਹ ਸੁਬਾਹ ਪਿੰਨੀਆਂ ਕਿਸੇ ਦੇ ਘਰੇ ਬਣਦੀਆਂ, ਘਰੋਂ ਪਿੰਨੀਆਂ ਲੈ ਕੇ ਆਈ ਹਾਂ। ਹੁਣ ਮੂੰਗਫਲੀ ਤੇ ਰਿਉੜੀਆਂ ਸਾਰੇ ਲੋਕ ਹੀ ਦੇਈ ਜਾਂਦੇ। ਇਹ ਪੁਰਾਣੇ ਰਿਵਾਜ ਦੀਆਂ ਪਿੰਨੀਆਂ ਹੈ। ਅੱਗੇ ਪਿੰਨੀਆਂ ਘਰੇ ਬਣਾਉਂਦੇ ਹੁੰਦੇ ਸੀ ਅਸੀਂ, ਭੱਠੀ ਦੇ ਦਾਣੇ ਬਣਾਉਣ ਉੱਠ ਜਾਂਦੇ ਤੇ ਮਾਤਾ ਸਾਡੀ ਆਉਂਦਿਆਂ ਗੁੜ ਦੀ ਚਾਸਨੀ ਬਣਾ ਲੈਂਦੀ ਤੇ ਅਸੀਂ ਗਰਮ ਗਰਮ ਦਾਣੇ ਵਿੱਚ ਪਾ ਦਿੰਦੇ, ਪਿੰਨੀਆਂ ਵੱਟ ਲੈਂਦੇ। ਹੁਣ ਕੋਈ ਬਣਾਉਂਦਾ ਨਹੀਂ, ਨਾ ਜਾਣਦਾ ਤੁਹਾਡੇ ਵਰਗਾ ਕੋਈ। ਦੱਸੋ ਹੁਣ ਮੈਨੂੰ ਇਹ ਕਿੰਨੀਆਂ ਸਵਾਦ ਪਿੰਨੀਆਂ, ਖਾ ਕੇ ਵੀ ਵੇਖੋ, ਘਰੇ ਬਣਾਓ, ਆਪਦੇ ਘਰੇ ਬਣਾਇਆ ਕਰੋ ਚੀਜ਼ਾਂ, ਘਰ ਵਾਲੀਆਂ ਚੀਜ਼ਾਂ ਖਾਇਆ ਕਰੋ, ਵਧੀਆ ਹੁੰਦੀਆਂ ਅਸਲੀ ਪਿੰਨੀਆਂ।
ਚਲੋ ਗਾਇਸ, ਇੰਨਾ ਦੁੱਖ ਵੇਖਣਾ ਪੈਂਦਾ ਕਿ ਭੂਆ ਹਰਾਂ ਨੂੰ ਲੋਹੜੀ ਦੇਣੀ ਆ, ਠੀਕ ਹੈ ਨਾ। ਤੇ ਐ ਦਾਦੀ ਜੀ ਦੇਖੋ ਕਿੱਥੇ ਕਿੱਥੇ ਗਏ ਆ, ਬਾਜ਼ਾਰ ਗਏ ਦਾਦੀ ਵੀ ਲੋਹੜੀ ਲੈਣ।
ਸੁਬਾਹ।
ਤੇ ਤੇ ਲੋ ਵੀ ਮਿੱਤਰੋ, ਮੈਂ ਰਹਿ ਗਿਆ ਇਕੱਲਾ, ਦੀਦੀ ਵੀ ਚੱਲੇ, ਦਾਦੀ ਜੀ ਵੀ ਚੱਲੇ। ਦਾਦੀ ਜੀ ਪੰਜ ਛੇ ਦਿਨਾਂ ਬਾਅਦ ਮੁੜ ਕੇ ਆਉਣਗੇ, ਬੂਆ ਨੂੰ ਲੋਹੜੀ ਦੇਣ ਚੱਲੇ ਆ। ਤੇ ਦੀਦੀ ਚੱਲੇ ਪੜ੍ਹਨ ਅੰਮ੍ਰਿਤਸਰ, ਠੀਕ ਆ। ਤੇ ਹੁਣ ਚਲੋ ਬਾਹਰ ਚੱਲਦੇ ਆ, ਦਾਦੀ ਜੀ ਨੂੰ ਤੁਰ ਕੇ ਆਉਂਦੇ ਆ। ਦਾਦੀ
ਬਸ ਛੇਤੀ ਆ ਜਾਈਂ ਪੁੱਤ, ਉਹ ਛੇਤੀ ਦੇ ਕੇ।
ਗਾਇਸ, ਮੈਂ ਜੀ ਨਹੀਂ ਲੱਗਣਾ। ਦੀਦੀ ਵੀ ਚੱਲੇ, ਦਾਦੀ ਵੀ ਚੱਲੇ, ਮੈਂ ਇਕੱਲਾ ਰਹਿ ਗਿਆ।
ਕੋਈ ਨਹੀਂ, ਤਾਂ ਛੇਤੀ ਆ ਜਾਂਗੀ, ਮੈਂ ਤਾਂ ਛੇਤੀ ਆ ਜੀ।
ਕੁਛ ਨਹੀਂ ਛੇਤੀ ਕਹਿੰਦੇ ਹੁੰਦੇ, ਆਉਂਦੇ ਨਹੀਂ ਹੁੰਦੇ, ਘੱਟੋ ਘੱਟ ਸਵਾ ਦਿਨ ਲਾ ਕੇ ਹੋਣਗੇ।
ਨਹੀਂ ਨਹੀਂ, ਜ਼ਰੂਰ ਜ਼ਰੂਰ ਜ਼ਰੂਰ।
ਲੋ ਵੇ ਮਿੱਤਰੋ, ਦਾਦੀ ਜੀ ਚੱਲੇ ਆ, ਦੀਦੀ ਵੀ ਚੱਲੇ, ਪਾਪਾ ਜੀ ਮੋਟਰਸਾਈਕਲ ਤੇ ਛੱਡ ਕੇ ਆਉਂਦੇ।
ਫੜੋ ਆਹ ਬੈਗ, ਲਿਆ ਬੈਗ। ਮਾਮੀ ਨੂੰ ਮਿਲੇ ਨੀ, ਮਾਮੀ ਮਗਰ ਰਹੀ।
ਨਹੀਂ
ਮੈਂ ਕਿਹਾ ਬੈਗ ਵੀ ਥੋੜਾ ਨੂੰ ਬੈਠੇ ਕੋਈ ਨਹੀਂ, ਮੈਂ ਅੰਦਰ ਬੈਠੇ
ਇੰਨਾ ਸਮਾਨ ਪਿਆ ਨਹੀਂ ਆਣਾ।
ਚੰਗਾ ਪੁੱਤ, ਰੋਣਾ ਨਹੀਂ, ਰੋਣਾ ਨਹੀਂ।
ਦੇਖ, ਠੀਕ ਆ।
ਆ ਲਓ। ਲਿਆ ਮੇਰੇ ਬੁੱਕਾਂ ਚ ਰੱਖ ਦੇ ਬੈਗ। ਇੱਕ ਲਿਫਾਫਾ ਵੀ ਦੇ ਦੇ ਸੁਮਨ ਆਪਦਾ। ਨਹੀਂ, ਆ ਤੁਹਾਡਾ ਚੱਕ ਲਿਓ।
ਦੀਦੀ ਜਾਣਗੇ ਤੁਰ ਕੇ। ਲੈ ਬਈ, ਪਾਪਾ ਆ ਗਿਆ, ਮੈਨੂੰ ਲੱਗਦਾ ਕੁਛ ਖਾਣ ਵਾਲੀ ਚੀਜ਼ ਲੈ ਕੇ ਆ ਗਿਆ। ਹੋਰ ਜੀ, ਕੀ ਖਾਣ ਨੂੰ ਆ?
ਖਾਣ ਨੂੰ ਹੈਗਾ ਇੱਕ ਤਾਂ ਫੀਡ ਹੈ, ਖਾ ਲੇਗਾ? ਇੱਕ ਆਂਡੇ ਆ ਸ਼ੈਫੀ ਵਾਸਤੇ, ਆਂਡੇ ਆ।
ਨਹੀਂ, ਉਹ ਤਾਂ ਉਹ ਖਾਊਗੀ।
ਇੱਕ ਦਲੀਆ ਲੈ ਕੇ ਆਏ ਇਹਦੇ ਵਾਸਤੇ, ਬਿਮਾਰ ਹੈ, ਇਹਨੂੰ ਪਾਉਣਾ।
ਅੱਛਾ,
ਠੀਕ ਹੈ, ਖਾ ਲੇਗਾ ਫੀਡ?
ਹਮ, ਖਾ ਲੂੰਗਾ। ਦੇਖੋ, ਹੁਣ ਆਪਾਂ ਫੀਡਾਂ ਦੇਖਦੇ ਆ, ਰੀਓ ਨੂੰ ਵੀ ਬਾਹਰ ਕੱਢਦੇ ਆ। ਓਏ, ਆ ਤਾਂ ਸਾਰਾ ਪਾਣੀ ਬੈਠੀ ਜਾ ਹੋਈ ਪਾਣੀ ਨਹੀਂ ਗਾਇਸ, ਉਹ ਅਸੀਂ ਦੇ ਲਿਆ ਸੀ ਕਿਉਂਕਿ ਬਾਂਹ ਪੈ ਗਈ ਉਹਦੀ, ਤਾਂ ਕਰਕੇ ਅੰਡੇ ਲੈ ਕੇ ਆਏ ਆ। ਅੰਡੇ ਟੁੱਟ ਨਾ ਜਾਣ ਕਿਤੇ, ਗਾਲਾਂ ਪੈ ਜੀ। ਅੰਡੇ ਦਲੀਆ।
ਹੂੰ ਇਹ ਦਲੀਆ ਏ, ਉਹ ਆਂਡੇ ਆ ਸ਼ੈਫੀ ਦੇ, ਕਾੜਾ ਬਣਾ ਕੇ ਦੇਵਾਂਗੇ ਇਹਨੂੰ।
ਹੂੰ ਕਿਆ ਆ ਸ਼ੈਫੀ?
ਆ ਛੋਟੇ ਦੀ ਫੀਡ ਹੈ, ਨਿੱਕੇ ਦੀ, ਟਿੱਡੇ ਦੀ। ਠੀਕ ਹੈ,
ਗਾਇਸ ਦੇਖੋ, ਮੀਟ ਵਾਲੀ ਇੱਥੇ ਇੱਥੇ ਰੀਓ ਨੂੰ ਨਾਲ ਮੀਟ ਪਾ ਕੇ ਦੇਵਾਂਗੇ, ਠੀਕ ਹੈ?
ਠੀਕ ਹੈ। ਹੂੰ ਉਹ ਫਿਰ ਦੀ ਸ਼ੈਫੀ, ਸ਼ੈਫੀ ਬਿਮਾਰ ਹੈ। ਸ਼ੈਫੀ ਕੀ ਹੋਇਆ? ਬਿਮਾਰ ਆ ਤੂੰ? ਬਿਮਾਰ ਹੈ ਸ਼ੈਫੀ ਮਿੱਤਰੋ।
ਠੀਕ ਜੀ, ਠੀਕ ਹੈ। ਤੇ ਹੁਣ ਆਪਾਂ ਝੋਟੇ ਨੂੰ ਸਾਫ਼ ਕਰਕੇ ਛੱਡ ਦੇਣਗੇ ਕੱਪੜਾ ਪਾ ਕੇ ਉੱਤੇ, ਠੀਕ ਹੈ? ਗਾਇਸ, ਤੁਸੀਂ ਗੈਸ ਕਰੋ ਕਿ ਆਹ ਮੋਟਰਸਾਈਕਲ ਕਿੰਨੇ ਸਾਲ ਪੁਰਾਣਾ, ਠੀਕ ਹੈ? ਤੇ ਹੁਣ ਆਪਾਂ ਕੱਢ ਕੇ ਲਿਆਉਂਦੇ ਹਾਂ ਰੀਓ ਨੂੰ ਬਾਹਰ, ਉਹਦੀ ਫੀਡ ਪਵਾਉਂਦੇ ਆ। ਲਓ ਵੀ ਮਿੱਤਰੋ, ਦੇਖੋ ਕਿਵੇਂ ਕਰਦਾ ਫੀਡ ਵਾਸਤੇ ਆਪਦੀ ਉਂਗਲਾਂ ਹੀ ਖਾਈ ਜਾਂਦਾ। ਤੇ ਆਹ ਦੇਖੋ, ਆਹ ਵੀ ਕੋਲੇ ਖੜੀ ਆ ਕਿਉਂਕਿ ਇਹਨੇ ਆਂਡੇ ਖਾਣੇ ਆ, ਠੀਕ ਹੈ? ਦੇਖੋ ਤੁਸੀਂ ਦੋਨੇ ਨੀਲੇ ਨੀਲੇ ਝੱਗੇ ਪਾ ਕੇ ਕਿਵੇਂ ਬਣੇ ਫਿਰਦੇ ਆ। ਤੇ ਇਹ ਸ਼ੈਫੀ ਦੀ ਆਪਾਂ ਕੈਚ ਕਰਕੇ ਦੇਖਦੇ ਹਾਂ। ਸ਼ੈਫੀ ਦੇਖਿਆ? ਤੇ ਸ਼ੈਫੀ ਨੂੰ ਪਾਵਾਂਗੇ ਹੁਣ ਆਂਡੇ, ਇਹਨੂੰ ਇੰਨੀ ਫੀਡ ਨਹੀਂ ਪਾਉਣੀ, ਇਹਨੂੰ ਪਾਵਾਂਗੇ ਇਹਨੂੰ, ਆਹ ਦੇਖੋ, ਠੀਕ ਹੈ? ਤੇ ਹੁਣ ਆਪਾਂ ਅੰਦਰ ਛੱਡਾਂਗੇ ਇਹਨੂੰ, ਠੀਕ ਹੈ? ਤੇ ਇੱਥੇ ਆਪਾਂ vlog the and ਕਰਦੇ ਹਾਂ। I hope ਤੁਹਾਨੂੰ ਪਸੰਦ ਆਇਆ ਹੋਵੇ। ਲਾਈਕ ਕਰਿਓ, ਸ਼ੇਅਰ ਕਰਿਓ, ਸ਼ੱਕਰ ਪਾਰਾ ਕਰਿਓ ਤੇ ਓਕੇ ਬਾਏ।